ਗੁਰੂ ਦਾ ਉਹ ਸਿੰਘ ਜਿਹਨੇ ਅਰਦਾਸ ਕਰੀ ਤੇ ਅਰਦਾਸ ਕਰੀ ਤੇ ਧਰਤੀ ਫਟੀ ਤੇ ਉਹ ਸਮੇਤ ਆਪਣਾ ਘੋੜਾ ਧਰਤੀ ਦੇ ਵਿੱਚ ਸਮਾ ਗਿਆ। ਪੂਰੀ ਵੀਡੀਓ ਦੇਖੋ ਅਤੇ ਜਾਣਕਾਰੀ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ThetravelinJATT channel ਦੇਖ ਰਹੇ ਦੋਸਤਾਂ, ਮਿੱਤਰਾਂ, ਸੱਜਣਾਂ, ਸਾਧ ਸੰਗਤ ਦਾ ਸਵਾਗਤ ਕਰਦੇ ਹਾਂ ਜੀ। ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਨਾਂਦੇੜ ਸਾਹਿਬ, ਨਾਨਕ ਝੀਰਾ ਦੀ ਯਾਤਰਾ ਕਰ ਰਹੇ ਹਾਂ ਜਹਾਜ਼ ਦੇ ਉੱਤੇ। ਬਸ ਫਰਕ ਸਿਰਫ ਇੰਨਾ ਵੀ ਆਪਣਾ ਇਹ ਜਹਾਜ਼ ਹੈ ਜਿਹੜਾ ਸੜਕ ਦੇ ਉੱਤੇ ਚੱਲਦਾ ਹੈ ਅਤੇ ਹੁਣ ਆਪਾਂ ਨਾਨਕ ਝੀਰੇ ਪਹੁੰਚੇ ਹੋਏ ਹਾਂ। ਤੁਹਾਨੂੰ 350 ਸਾਲਾ ਸ਼ਹੀਦੀ ਨਗਰ ਕੀਰਤਨ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਏ ਨੇ, ਜਿਹੜੇ ਕਿ ਅਸਾਮ ਤੋਂ ਚੱਲ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਮਾਪਤੀ ਹੋਣੀ ਹੈ ਤੇ ਉਹਦੇ ਬਾਰੇ ਵੀ ਕੁਝ ਗੱਲਾਂ ਕਰਾਂਗੇ ਤੇ ਅੱਗੇ ਅੱਜ ਦੀ ਯਾਤਰਾ ਬਾਰੇ ਵੀ ਤੁਹਾਡੇ ਨਾਲ ਕੁਝ ਗੱਲ ਸਾਂਝੀ ਕਰਾਂਗੇ ਤੇ ਚੈਨਲ ਦੇ ਨਾਲ ਬਣੇ ਰਹੋ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ThetravelinJATT channel ਦੇ ਉੱਤੇ ਜਾ ਕੇ ਸਾਰੀਆਂ ਜਿਹੜੇ ਵੀਡੀਓਜ਼ ਨੇ ਉੱਥੇ ਪਈਆਂ, ਤੁਸੀਂ ਉਹ ਦੇਖ ਸਕਦੇ ਹੋ। ਸਪੋਰਟ ਕਰੋ ਵੱਧ ਤੋਂ ਵੱਧ ਤੇ ਚੈਨਲ ਦੇ ਨਾਲ ਜੁੜੇ ਰਹੋ। ਚੰਗਾ ਕੰਟੈਂਟ ਹੈ ਜਿਹੜਾ ਉਹ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਜੀ। ਬਣੇ ਰਹੋ ਸਾਡੇ ਚੈਨਲ ਦੇ ਨਾਲ ਜੀ। ਆਪਾਂ ਹੁਣੇ ਨਾਨਕ ਝੀਰਾ ਸਾਹਿਬ ਦੀ ਮੈਨੇਜਮੈਂਟ ਰੂਮ ਦੇ ਵਿੱਚ ਜਾ ਕੇ ਆਏ ਹਾਂ। ਕੱਲ੍ਹ ਸ਼ਾਮੀਂ ਵੀ ਆਪਾਂ ਨੂੰ ਕਮੇਟੀ ਮੈਂਬਰ ਜਿਹੜੇ ਉਹ ਮਿਲੇ ਸੀਗੇ ਤੇ ਇੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਉਹਨਾਂ ਦੇ ਪੋਤਰਾ, ਉਹ ਵੀ ਆਪਾਂ ਨੂੰ ਮਿਲੇ ਸੀਗੇ। ਕੁਛ ਕੁ ਰੌਚਕ ਤੱਥ ਦੱਸੇ ਨੇ ਦੱਖਣੀ ਸਿੰਘਾਂ ਦੇ ਬਾਰੇ। ਸਭ ਤੋਂ ਪਹਿਲਾ ਤੱਥ ਇਹ ਹੈ ਕਿ ਇੱਧਰਲਾ ਸਿੰਘ ਹੈ ਜਿਹੜਾ ਕੋਈ ਵੀ ਕੇਸ ਦਾੜ੍ਹੀ ਨਹੀਂ ਕੱਟਦਾ, ਸਾਰੇ ਹੀ ਸਾਬਤ ਸਬੂਤ ਸਿੱਖ ਨੇ। ਮੈਂ ਤੁਹਾਨੂੰ ਪਹਿਲਾਂ ਵੀ ਤੁਹਾਡੇ ਨਾਲ ਮੈਂ ਜ਼ਿਕਰ ਕਰਦਾ ਰਿਹਾ, ਤੁਹਾਨੂੰ ਛੱਤੀਸਗੜ੍ਹ ਤੋਂ ਆਏ ਸਿੰਘ ਵੀ ਦਿਖਾਏ ਨੇ। ਉਸ ਤੋਂ ਬਾਅਦ ਦੂਜੀ ਗੱਲ ਹੈ, ਕਹਿੰਦੇ ਵੀ ਜੇਕਰ ਕੋਈ ਦਾੜ੍ਹੀ ਕੇਸ ਕਟਵਾ ਲੈਂਦਾ ਹੈ, ਬੇਅਦਬੀ ਕਰਦਾ ਹੈ, ਤਾਂ ਉਸ ਨੂੰ ਸਿੱਖ ਸਮਾਜ ਦੇ ਵਿੱਚੋਂ ਛੇਕ ਦਿੱਤਾ ਜਾਂਦਾ ਹੈ। ਦੇਖੋ ਕਿੱਡੀ ਗੱਲ ਹੈ। ਉਸ ਤੋਂ ਬਾਅਦ ਵੱਡੀ ਗੱਲ ਇਹ ਹੈ, ਕਹਿੰਦੇ ਜਿੰਨਾ ਟਾਈਮ ਨੌਜਵਾਨ ਅੰਮ੍ਰਿਤਪਾਨ ਨਹੀਂ ਕਰਦਾ, ਓਨਾ ਟਾਈਮ ਉਸ ਨੂੰ ਕੋਈ ਆਪਣੀ ਬੇਟੀ ਦਾ ਹੱਥ ਨਹੀਂ ਥਮਾਉਂਦਾ। ਮੀਨ ਟੂ ਸੇ ਉਸ ਦਾ ਰਿਸ਼ਤਾ ਨਹੀਂ ਹੁੰਦਾ ਜਿੰਨਾ ਟਾਈਮ ਉਹ ਅੰਮ੍ਰਿਤਪਾਨ ਨਹੀਂ ਕਰਦਾ। ਤੇ ਸਾਧ ਸੰਗਤ ਜੀ, ਖਾਲਸਾ ਜੀ, ਬਹੁਤ ਵੱਡੀਆਂ ਗੱਲਾਂ ਨੇ। ਦੇਖੋ, ਆਪਾਂ ਤਾਂ ਘੋਨੇ ਮੋਨੇ ਸਿੱਖ ਆਂ, ਜਿੱਥੋਂ ਪੰਜਾਬ ਦੀ ਧਰਤੀ ਤੋਂ, ਅਨੰਦਪੁਰ ਸਾਹਿਬ ਤੋਂ ਜਿੱਥੋਂ ਖਾਲਸਾ ਸਾਜਿਆ ਗਿਆ ਹੈ। ਮਾਯੂਸੀ ਇਸ ਗੱਲ ਦੀ ਮੈਨੂੰ ਵੀ ਕਿਤੇ ਨਾ ਕਿਤੇ ਮਾਯੂਸੀ ਹੁੰਦੀ ਹੈ ਤੇ ਆਪਾਂ ਥੋੜ੍ਹਾ ਜਿਹਾ ਝੁਕਾਅ ਹੈ ਜਿਹੜਾ ਘਟਾਇਆ ਹੋਇਆ, ਪਰ ਦੱਖਣੀ ਸਿੰਘਾਂ ਨੇ ਸਿੱਖੀ ਹੈ ਜਿਹੜੀ ਉਹ ਪੂਰੀ ਸਾਬਤ ਸਬੂਤ ਸਾਂਭੀ ਹੋਈ ਹੈ। ਇੱਕ ਵੀ ਸਿੰਘ ਤੁਹਾਨੂੰ ਇੱਥੇ ਦਾੜ੍ਹੀ ਕੇਸ ਕੱਟਿਆ ਹੋਇਆ ਨਹੀਂ ਮਿਲੂਗਾ, ਇੱਕ ਵੀ ਸਿੰਘ। 10 ਆਊਟ ਆਫ 10 ਨੇ ਜਿਹੜੇ, ਮੈਂ ਜੇ ਕਹਾਂ, ਮੈਂ ਨੰਬਰਿੰਗ ਕਰਾਂ ਤਾਂ 10 ਆਊਟ ਆਫ 10 ਸਿੰਘ ਨੇ ਜਿਹੜੇ ਪੂਰੇ ਸਾਬਤ ਸਬੂਤ ਨੇ। ਤੇ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਓ ਰੰਗਾ ਰੈਡੀ, ਕੈਸਾ ਹੈ? ਜਿੱਦਾਂ ਕਿ ਤੁਹਾਨੂੰ ਮੇਰੇ ਡਾਇਲੌਗ ਤੋਂ ਹੀ ਪਤਾ ਲੱਗ ਗਿਆ ਹੋਣਾ ਕਿ ਆਪਾਂ ਰੈਡੀ ਬਾਈ ਲੋਕ ਦੇ ਇਲਾਕੇ ਦੇ ਵਿੱਚ ਆਏ ਹੋਏ ਆ। ਤੇ ਆ ਮੇਰੇ ਪਿੱਛੇ ਹੈ ਜੀ ਬੰਬਈ ਹੈਦਰਾਬਾਦ ਐਕਸਪ੍ਰੈਸ ਹਾਈਵੇ। ਇਸ ਢਾਬੇ ਦੇ ਉੱਤੇ ਆਪਾਂ ਚਾਹ ਦੇ ਬ੍ਰੇਕ ਲਈ ਰੁਕੇ ਆ, ਸਟਾਰ ਲਾਈਟ ਢਾਬਾ ਇਹ। ਤੇ ਆਪਾਂ ਜਾ ਰਹੇ ਹਾਂ ਜੀ ਸ਼ਾਹੀ ਸ਼ਹਿਰ ਹੈਦਰਾਬਾਦ ਵਿਖੇ। ਨਾਨਕ ਝੀਰੇ ਮੈਨੇਜਮੈਂਟ ਮੈਂਬਰਸ ਵੱਲੋਂ ਦੱਸਿਆ ਗਿਆ ਕਿ ਉੱਥੇ ਦੋ ਤਿੰਨ ਇਤਿਹਾਸਿਕ ਗੁਰਦੁਆਰੇ ਨੇ, ਗੁਰੂ ਘਰ ਨੇ। ਕੋਸ਼ਿਸ਼ ਕਰਾਂਗੇ ਆਪਾਂ ਜਿੰਨੇ ਵੀ ਉਹਨਾਂ ਵਿੱਚੋਂ ਕਵਰ ਕਰ ਸਕੀਏ, ਕਿਉਂਕਿ ਆਪਣੀ ਕੋਸ਼ਿਸ਼ ਰਹੂਗੀ ਉੱਥੇ ਪਹੁੰਚ ਕੇ ਉੱਥੋਂ ਨਾਂਦੇੜ ਸਾਹਿਬ ਨੂੰ ਰਾਤ ਨੂੰ ਪਹੁੰਚਣ ਦੀ। ਉੱਥੋਂ ਨਾਂਦੇੜ ਸਾਹਿਬ ਹੈ ਜਿਹੜੇ 300 ਕਿਲੋਮੀਟਰ ਹੈ। ਬਾਕੀ ਉੱਥੇ ਜਾ ਕੇ ਬਣਾਉਂਦੇ ਆ ਪ੍ਰੋਗਰਾਮ, ਤੁਸੀਂ ਚੈਨਲ ਨਾਲ ਬਣੇ ਰਹੋ। ਇਸ ਤਰਫ ਨਾ ਥੋੜ੍ਹੀ ਜਿਹੀ ਨੈਟਵਰਕ ਦੀ ਦਿੱਕਤ ਹੈ, ਇਸ ਕਰਕੇ ਹੋ ਸਕਦਾ ਵੀਡੀਓਜ਼ ਜਿਹੜੀਆਂ ਇੱਕ ਦੋ ਲੇਟ ਹੋ ਜਾਣ, ਤੇ ਚੈਨਲ ਦੇ ਨਾਲ ਬਣੇ ਰਹੋ, ਤੁਹਾਨੂੰ ਹੈਦਰਾਬਾਦ ਸ਼ਹਿਰ ਲੈ ਕੇ ਜਾਵਾਂਗੇ। ਪਹਿਲਾਂ ਵੀ ਆਏ ਆ ਦੋ ਵਾਰੀ, ਹਰ ਵਾਰੀ ਹੁੰਦਾ ਸੀਗਾ ਕਿ ਹੈਦਰਾਬਾਦ ਜਾਣਾ ਹੈ। ਫਿਰ ਅੱਜ ਨਾਨਕ ਝੀਰੇ ਤੋਂ ਸੋਚਿਆ ਕਿ ਯਾਰ ਜਸਟ 130-40 ਕਿਲੋਮੀਟਰ ਪਿੱਛੇ, ਫਿਰ ਕਿਆ ਪਤਾ ਇੱਧਰ ਦਾ ਕਦੋਂ ਰੂਟ ਬਣਨਾ ਹੈ। ਤੇ ਇਸ ਲਈ ਆਪਾਂ ਇਸ ਗੱਲ ਦਾ ਮਨ ਨਾਲ ਵਿਚਾਰ ਕਰਿਆ ਤੇ ਮਨ ਨੇ ਕਿਹਾ ਠੀਕ ਹੈ। ਦੇਖੋ, ਤੁਹਾਨੂੰ ਪਤਾ ਹੀ ਹੈ ਯਾਰ, ਆਪਣੇ ਮਨ ਤੋਂ ਵੱਡਾ ਆਪਣਾ ਸਲਾਹੀਆ ਕੋਈ ਨਹੀਂ। ਤੁਸੀਂ ਕਿਸੇ ਕੰਮ ਦੀ ਸਲਾਹ ਪੰਜ ਬੰਦਿਆਂ ਤੋਂ ਲੈ ਲਓ, ਦੋ ਤਾਂ ਕਹਿਣਗੇ ਕਰ ਲੈ, ਦੋ ਕਹਿਣਗੇ ਨਾ ਕਰ ਲੈ, ਇੱਕ ਤੁਹਾਡੇ ਤੇ ਛੱਡ ਦਊਗਾ ਕਿ ਦੇਖ ਲੈ। ਐਂਡ ਤੇ ਬਟਵਾਰਾ ਕਿੱਥੇ ਹੋਊਗਾ? ਢਾਈ ਢਾਈ ਤੇ। ਡਿਸੀਜਨ ਕਿਹਦਾ ਹੋਣਾ? ਤੁਹਾਡਾ। ਸੋ ਅਗਰ ਤੁਹਾਨੂੰ ਲੱਗਦਾ ਉਹ ਕੰਮ ਚੰਗਾ ਤਾਂ ਆਪਣਾ ਡਿਸੀਜਨ ਆਪਣੇ ਲੈਵਲ ਦੇ ਉੱਤੇ ਆਪਣੇ ਮਨ ਨਾਲ ਸਲਾਹ ਕਰਕੇ ਲਓ। ਤੁਸੀਂ ਚੈਨਲ ਨਾਲ ਬਣੇ ਰਹੋ, ਆਪਾਂ ਚਾਹ ਇੰਜੋਏ ਕਰਦੇ ਹਾਂ। ਬਿਦਰ ਤੋਂ ਤਕਰੀਬਨ 150 ਤੋਂ 160 ਕਿਲੋਮੀਟਰ ਦੂਰੀ ਤੈਅ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਸ਼ਾਹੀ ਸ਼ਹਿਰ ਹੈਦਰਾਬਾਦ ਵਿਖੇ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਆਪਣਾ ਇੱਥੇ ਆਉਣ ਦਾ ਮੁੱਖ ਮਕਸਦ ਹੈ ਜਿਹੜਾ ਉਹ ਇਹੀ ਗੁਰੂ ਘਰ ਹੈ। ਤੇ ਇਸ ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਸਾਹਿਬ ਬਾਰਾਮਲਾ। ਤੇ ਇੱਥੇ ਦਾ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਾਵਾਂਗੇ। ਤੇ ਜਿਹੜਾ ਹੈਦਰਾਬਾਦ ਸ਼ਹਿਰ ਹੈ, ਮੈਂ ਤੁਹਾਨੂੰ ਦੱਸ ਦਿਆਂ ਯਾਰ, ਇੱਥੇ ਟ੍ਰੈਫਿਕ ਹੈ ਜਿਹੜੀ ਬਹੁਤ ਜ਼ਿਆਦਾ ਹੈ। ਕਈ ਰੋਡ ਤਾਂ ਇੱਥੇ ਐਸੇ ਨੇ ਜਿੱਥੇ ਟੂ ਵੀਲਰ ਜਿਹੜਾ ਅਲਾਊਡ ਨਹੀਂ ਹੈ, ਬਟ ਨੈਵੀਗੇਸ਼ਨ ਉੱਧਰ ਨੂੰ ਦਿਖਾ ਦਿੰਦਾ। ਤਾਂ ਲੋਕ ਵੀ ਨਾਲ ਨਾਲ ਭਲੇ ਨੇ। ਜਦੋਂ ਮੋਟਰਸਾਈਕਲ ਚਾੜ੍ਹਿਆ ਜਹਾਜ਼ ਆਪਣਾ ਇੱਕ ਦੋ ਵਾਰੀ ਉਸ ਰੂਟ ਦੇ ਉੱਤੇ, ਚੜ੍ਹਦੇ ਸਾਰ ਹੀ ਬੋਲ ਮਾਰ ਦਿੰਦੇ ਨੇ ਕਿ "भाई साहब, इधर से मत जाओ, आपकी गाड़ी बाउंड हो जाएगी।"
ਇਹ ਮੋਟਰਸਾਈਕਲ ਨੂੰ ਵੀ ਗਾਡੀ ਹੀ ਬੋਲਦੇ ਨੇ ਇੱਧਰਲੇ ਲੋਕ ਸਾਰੇ। ਤੇ ਚਲੋ, ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਆਪਾਂ ਸਾਰੀ ਟ੍ਰੈਫਿਕ ਨੂੰ ਕ੍ਰਾਸ ਕਰਕੇ ਪਹੁੰਚੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਬਾਰਾਮੂਲਾ। ਇਹ ਹੈ ਜੀ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਬਾਰਾਮੂਲਾ। ਤੁਸੀਂ ਦਰਸ਼ਨ ਕੀਤੇ ਹੈ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਬਾਰਾਮੂਲਾ। ਮੇਰੇ ਪਿੱਛੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਉਹ ਪਹਿਲੀ ਇਮਾਰਤ ਹੈ ਜਿਹੜੀ 1832 ਦੇ ਵਿੱਚ ਇਸ ਗੁਰੂ ਘਰ ਦੀ ਬਣਾਈ ਗਈ ਸੀ। ਤੇ ਇਸ ਤੋਂ ਬਾਅਦ ਜਿਹੜਾ ਤੁਹਾਨੂੰ ਪਹਿਲਾਂ ਪਿੱਛੇ ਮੇਰੇ ਦਰਬਾਰ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਇਹਦੀ ਇਮਾਰਤ ਦੀ ਉਸਾਰੀ ਜਿਹੜੀ ਬਾਅਦ ਦੇ ਵਿੱਚ ਹੋਈ ਸੀ। ਹੁਣ ਗੱਲ ਕਰੀਏ ਆਪਾਂ ਇੱਥੋਂ ਦੇ ਇਤਿਹਾਸ ਦੀ, ਤਾਂ ਇੱਥੋਂ ਦਾ ਜੋ ਉਸ ਟਾਈਮ ਹੈਦਰਾਬਾਦ ਦੀ ਰਿਆਸਤ ਦਾ ਨਿਜ਼ਾਮ ਸੀ, ਨਿਜ਼ਾਮ ਦੌਲਾ, ਉਹਦੀ ਸੈਨਾ ਦੇ ਵਿੱਚ ਨਾ ਅਰਬੀ ਤੇ ਹੋਰ ਸੈਨਿਕ ਸੀਗੇ। ਉਹਨਾਂ ਨੇ ਨਿਜ਼ਾਮ ਦੇ ਖਿਲਾਫ ਹੀ ਇੱਕ ਤਰ੍ਹਾਂ ਦੀ ਬਗਾਵਤ ਕੀਤੀ ਸੀ ਤੇ ਜਿਹੜੇ ਲੋਕਲ ਰਿਆਸਤ ਦੇ ਵਿੱਚ ਲੋਕ ਸੀ, ਇੱਕ ਤਰ੍ਹਾਂ ਦਾ ਬਗਾਵਤ ਦੇ ਵਿੱਚ ਉਤਰੇ ਹੋਏ ਸੀਗੇ। ਤਾਂ ਜਿਹੜਾ ਇੱਕ ਪੰਡਤ ਸੀਗਾ, ਉਸ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਲੈਣ ਦੀ ਜਿਹੜੀ ਅਪੀਲ ਕੀਤੀ ਨਿਜ਼ਾਮ ਨੂੰ ਕਿ ਨਿਜ਼ਾਮ, ਤੁਹਾਡੀ ਇੱਕੋ ਹੀ ਇੱਕ ਸ਼ਖਸ ਮਦਦ ਕਰ ਸਕਦਾ ਹੈ, ਉਹ ਹੈ ਮਹਾਰਾਜਾ ਰਣਜੀਤ ਸਿੰਘ। ਤਾਂ ਨਿਜ਼ਾਮ ਨੇ ਮਹਾਰਾਜਾ ਰਣਜੀਤ ਸਿੰਘ ਕੋਲ ਮਦਦ ਲਈ ਅਪੀਲ ਭੇਜੀ ਤੇ ਉਪਹਾਰ ਵੀ ਬਹੁਤ ਭੇਜੇ। ਤੇ ਉਹ ਉਪਹਾਰ ਸੀ ਕਹਿੰਦੇ ਜਿਹੜੇ ਉਹ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਦਾਨ ਦੇ ਦਿੱਤੇ ਸੀਗੇ। ਤੇ ਇੱਥੇ 15,000 ਦੇ ਕਰੀਬ ਘੋੜਸਵਾਰ ਸਿੱਖ ਸੈਨਾ ਜਿਹੜੀ ਉਹ ਇੱਥੇ ਮਹਾਰਾਜਾ ਰਣਜੀਤ ਸਿੰਘ ਲਾਹੌਰ ਦਰਬਾਰ ਵੱਲੋਂ ਭੇਜੀ ਗਈ ਸੀ। ਤੇ ਸਿੰਘਾਂ ਨੇ ਇੱਥੇ ਡੇਰੇ ਲਾਏ ਸੀਗੇ ਅਲੱਗ-ਅਲੱਗ, ਤੁਹਾਨੂੰ ਉਹ ਥਾਵਾਂ ਵੀ ਦਿਖਾਵਾਂਗੇ। ਤੇ ਉਸ ਤੋਂ ਬਾਅਦ ਸਿੰਘਾਂ ਨੇ ਇੱਥੇ ਨਿਜ਼ਾਮ ਦੇ ਹੱਕ ਦੇ ਵਿੱਚ ਰਿਆਸਤ ਨੂੰ ਖੜ੍ਹਾ ਕੀਤਾ, ਬਗਾਵਤ ਨੂੰ ਜਿਹੜੀ ਉਹਨੂੰ ਠੱਲ੍ਹ ਪਾਈ। ਤਾਂ ਕਹਿੰਦੇ ਨਿਜ਼ਾਮ ਨੇ ਖੁਸ਼ ਹੋ ਕੇ ਸਿੰਘਾਂ ਨੂੰ ਕਿਹਾ ਕਿ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਉੱਥੋਂ ਤੱਕ ਦਾ ਸਾਰਾ ਇਲਾਕਾ ਤੁਹਾਡਾ। ਤਾਂ ਕਹਿੰਦੇ ਜੋ ਕਾਗਜ਼ ਦੇ ਉੱਤੇ ਨਿਜ਼ਾਮ ਨੇ ਲਿਖ ਕੇ ਦਿੱਤਾ ਸੀ ਨਾ, ਇਹ ਇੱਕ ਲੈਟਰ ਲਾ ਲਓ, ਇੱਕ ਪੇਸ਼ਗੀ ਲਾ ਲਓ, ਸਿੰਘਾਂ ਨੇ ਉਹ ਤੋਪ ਨਾਲ ਉਡਾ ਦਿੱਤਾ ਸੀ। ਕਹਿੰਦੇ ਤੂੰ ਸਾਨੂੰ ਕੀ ਦੇਂਗਾ? ਤੇ ਐਡੀ ਮਹਾਨ ਕੌਮ ਹੈ। ਤੇ ਉਸ ਤੋਂ ਬਾਅਦ ਇੱਥੇ 1832 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਇਹ ਜਿਹੜੀ ਪੁਰਾਣੀ ਇਮਾਰਤ ਆ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾ ਗੁਰੂ ਘਰ ਆ ਇਹ ਹੈਦਰਾਬਾਦ ਰਿਆਸਤ ਦਾ, ਤੇ ਇਹਦੀ ਉਸਾਰੀ ਕੀਤੀ ਗਈ।
ਖਾਲਸਾ ਜੀ, ਉਸੇ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਇੱਕ ਹੋਰ ਗੁਰੂ ਘਰ ਪੈਂਦਾ ਹੈ, ਗੁਰਦੁਆਰਾ ਆਸ਼ਾ ਸਿੰਘ ਬਾਗ। ਇਹ ਵੀ ਉਹਨਾਂ ਸਥਾਨਾਂ ਦੇ ਵਿੱਚੋਂ ਇੱਕ ਹੈ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ 14,000 ਘੋੜਸਵਾਰਾਂ ਦੀ ਜਿਹੜੀ ਸੈਨਾ ਆਈ ਸੀ, ਇੱਥੇ ਠਹਿਰਾਵ ਕੀਤਾ ਸੀਗਾ ਉਹਨਾਂ ਨੇ, ਇੱਥੇ ਆਪਦੀਆਂ ਛਾਉਣੀਆਂ ਬਣਾਈਆਂ ਸੀਗੀਆਂ। ਤੇ ਇਹ ਗੁਰੂ ਘਰ ਵੀ ਉਹਨਾਂ ਦੇ ਵਿੱਚੋਂ ਇੱਕੋ ਹੀ ਹੈ, ਹੈਦਰਾਬਾਦ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਸਥਿਤ ਹੈ ਜੀ। ਜਿੱਦਾਂ ਕਿ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਸਿੱਖ ਫੌਜ ਸੀ, ਇੱਥੋਂ ਦੇ ਨਿਜ਼ਾਮ ਦੀ ਮਦਦ ਦੇ ਲਈ ਇੱਥੇ ਆਈ ਸੀ। ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਤੋਂ ਜਿਹੜੀ ਸਿੱਖ ਫੌਜ ਆ, ਉਹਨੂੰ ਰਸਦ ਜਾਂ ਹੋਰ ਸਮੱਗਰੀ ਆਉਣਾ ਬੰਦ ਹੋ ਗਈ ਤੇ ਇੱਥੋਂ ਦੇ ਨਿਜ਼ਾਮ ਨੇ ਵੀ ਆਪਣੇ ਸੁਰ ਬਦਲ ਲਏ। ਇਹ ਦੇਖ ਕੇ ਸਿੱਖ ਫੌਜ ਹੈ ਜਿਹੜੀ ਭੜਕ ਉੱਠੀ ਤੇ ਉਹਨਾਂ ਨੇ ਨਿਜ਼ਾਮ ਦੇ ਖਿਲਾਫ ਹੀ ਯੁੱਧ ਛੇੜ ਦਿੱਤਾ। ਤੇ ਇਸ ਜਗ੍ਹਾ ਉੱਤੇ ਕਹਿੰਦੇ ਬੜਾ ਭਿਅੰਕਰ ਯੁੱਧ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਤੇ ਉਹਨਾਂ ਦੀ ਯਾਦ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸਮਾਰਕ ਹੈ ਉਹ ਇੱਥੇ ਗੁਰਦੁਆਰਾ ਆਸ਼ਾ ਸਿੰਘ ਬਾਗ ਦੇ ਵਿੱਚ ਬਣਾਇਆ ਗਿਆ। ਖਾਲਸਾ ਜੀ, ਮੇਰੇ ਪਿੱਛੇ ਜਿਹੜਾ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹ ਕੋਈ ਆਮ ਨਿਸ਼ਾਨ ਸਾਹਿਬ ਨਹੀਂ ਹੈ। ਇਹ ਹੈਦਰਾਬਾਦ ਸ਼ਹਿਰ ਦੇ ਵਿੱਚ ਗੁਰਦੁਆਰਾ ਆਸ਼ਾ ਸਿੰਘ ਬਾਗ ਦੇ ਨਾਲ ਇਹ 1800 ਈਸਵੀ ਦਾ, ਉਸ ਸਮੇਂ ਦਾ ਸਿੱਖ ਫੌਜਾਂ ਦੁਆਰਾ ਸਥਾਪਿਤ ਕੀਤਾ ਗਿਆ ਨਿਸ਼ਾਨ ਸਾਹਿਬ ਹੈ। ਇਹਨੂੰ ਕਈ ਵਾਰੀ ਕੋਸ਼ਿਸ਼ ਕੀਤੀ ਗਈ ਹੈ ਇੱਥੋਂ ਹਟਾਉਣ ਦੀ, ਪਰ ਇੱਥੋਂ ਦੇ ਮੇਰੇ ਨਾਲ ਸਿੰਘ ਵੀਰ ਨੇ, ਇਹਨਾਂ ਨੇ ਦੱਸਿਆ, ਇਹੀ ਆਪਾਂ ਨੂੰ ਇੱਥੇ ਦਰਸ਼ਨ ਕਰਾਉਣ ਦੇ ਲਈ ਲੈ ਕੇ ਆਏ ਨੇ। ਤੇ ਇਹਨਾਂ ਨੇ ਦੱਸਿਆ ਕਿ ਇੱਥੇ ਬੜਾ ਜਿਹੜਾ ਸਿੰਘਾਂ ਨੇ ਭਿਅੰਕਰ ਕੌਤਕ ਦਿਖਾਏ ਸੀਗੇ ਉਸ ਟਾਈਮ। ਤੇ ਉਸ ਤੋਂ ਬਾਅਦ ਇੱਥੇ ਆ ਮੇਰੇ ਜਿਹੜੇ ਪਿੱਛੇ ਤੁਸੀਂ ਕਮਰਾ ਦੇਖ ਰਹੇ ਹੋ ਪੀਲੇ ਰੰਗ ਦਾ, ਇਹ ਪੁਲਿਸ ਚੌਂਕੀ ਬਣਾ ਦਿੱਤੀ ਗਈ ਹੈ ਇਸ ਨਿਸ਼ਾਨ ਸਾਹਿਬ ਦੀ ਸੇਫਟੀ ਦੇ ਲਈ। ਤੇ ਤੁਸੀਂ ਗੁਰੂ ਦੇ ਸਿੰਘਾਂ ਦਾ ਪਿਆਰ ਦੇਖੋ ਕਿ ਨਿਸ਼ਾਨ ਸਾਹਿਬ ਦੇ ਪਿੱਛੇ ਕਿੱਡਾ ਤਕੜਾ ਸਟੈਂਡ ਲਿਆ ਸਾਡੇ ਸਿੰਘਾਂ ਨੇ। ਇਹ ਗੱਲਾਂ ਕੋਈ ਜ਼ਿਆਦਾ ਪਹਿਲਾਂ ਟਾਈਮ ਦੀਆਂ ਨਹੀਂ, 2012-13 ਦੀਆਂ ਹੀ ਗੱਲਾਂ ਨੇ ਇਹ ਸਾਰੀਆਂ। ਤੇ ਹੁਣ ਬਿਲਕੁਲ ਸ਼ਾਂਤੀ ਹੈ, ਸਿੱਖ ਮੁਸਲਿਮ ਸਾਰੇ ਭਾਈ ਭਾਈ ਬਣ ਕੇ ਇੱਥੇ ਰਹਿ ਰਹੇ ਨੇ, ਕੋਈ ਇਦਾਂ ਦੀ ਗੱਲ ਨਹੀਂ। ਤੁਹਾਡੇ ਤੱਕ ਇਹ ਸੂਚਨਾ ਜਾਣਕਾਰੀ ਤਾਂ ਪਹੁੰਚਾਈ ਹੈ ਕਿਉਂਕਿ ਸਿੱਖ ਸੰਗਤ ਹੈ ਜਿਹੜੀ, ਉਹ ਕਈ ਵਾਰੀ ਲੱਗਦਾ ਹੁੰਦਾ ਕਿ ਹੋ ਸਕਦਾ ਹੈਦਰਾਬਾਦ ਦੇ ਵਿੱਚ ਧਾਰਮਿਕ ਸਥਾਨ ਨਾ ਹੋਣ। ਨਹੀਂ, ਸਾਡੇ ਇਤਿਹਾਸਿਕ ਸਥਾਨ ਨੇ ਜਿਹੜੇ ਉਹ ਇੱਥੇ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਇੱਥੇ ਪਹੁੰਚੀਆਂ ਸਨ, ਤੁਹਾਨੂੰ ਦੱਸਿਆ। ਤੇ ਇੱਥੇ ਆਪਣੇ ਸਿੰਘ ਵੀਰ ਜੀ ਨੇ ਦੱਸਿਆ ਕਿ ਤੁਸੀਂ ਕਦੇ ਨਾ ਰਾਤ ਨੂੰ ਇਸ ਜਗ੍ਹਾ ਦੇ ਉੱਤੇ 12-1 ਵਜੇ ਆ ਕੇ ਦੇਖਿਓ, ਤੁਹਾਨੂੰ ਸ਼ਹੀਦੀ ਸਿੰਘਾਂ ਦਾ ਪਹਿਰਾ ਜਿਹੜੇ ਇੱਥੇ ਹਾਜ਼ਰ ਨਾਜ਼ਰ ਮਿਲੂਗਾ। ਇਹ ਗੱਲ ਸੁਣ ਕੇ ਨਾ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਕਿੱਡੇ ਮਹਾਨ ਕੌਮ ਦੇ ਵਿੱਚ ਆਪਾਂ ਜਨਮ ਲਿਆ। ਤੇ ਜਾਣਕਾਰੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਹਰਬਾਨੀ।
ਫਤਿਹ ਪਾਵੇ ਮਹਾਂਪੁਰਖ।
ਪੁਰਸ਼ਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸ਼ਹੀਦੀ ਅਸਥਾਨ ਬਾਬਾ ਅਲਬੇਲ ਸਿੰਘ ਜੀ। ਬੜਾ ਰੌਚਕ ਇਤਿਹਾਸ ਹੈ ਇਸ ਜਗ੍ਹਾ ਦਾ। ਕਹਿੰਦੇ ਨੇ ਬਾਬਾ ਜੀ ਇੱਥੇ ਹਰ ਸਮੇਂ ਬਿਰਾਜਮਾਨ ਰਹਿੰਦੇ ਨੇ। ਇਤਿਹਾਸ ਦੀ ਜੇ ਗੱਲ ਕਰੀਏ ਤਾਂ ਜਦੋਂ ਹੈਦਰਾਬਾਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਆਈ ਸੀ ਤਾਂ ਬਾਬਾ ਅਲਬੇਲ ਸਿੰਘ ਜੀ ਉਹਨਾਂ ਵਿੱਚੋਂ, ਫੌਜਦਾਰਾਂ ਦੇ ਵਿੱਚੋਂ ਇੱਕ ਫੌਜਦਾਰ ਸੀਗੇ। ਅਤੇ ਕਹਿੰਦੇ ਜਦੋਂ ਥੋੜ੍ਹੇ ਸਮੇਂ ਬਾਅਦ ਜਿਹੜਾ ਨਿਜ਼ਾਮ ਦਾ ਰਿਆਸਤ ਜਿਹੜੀ ਉਹ ਖਤਮ ਹੋ ਗਈ ਸੀ, ਉਹਦਾ ਰਾਜ ਖਤਮ ਹੋ ਗਿਆ ਸੀਗਾ, ਤਾਂ ਜਦੋਂ ਤੁਰਕਾਂ ਦਾ ਰਾਜ ਆਇਆ ਤਾਂ ਕਹਿੰਦੇ ਇੱਥੇ ਜਦੋਂ ਰਸਦ ਪਾਣੀ ਦੀ ਲੋੜ ਪੈਂਦੀ ਤਾਂ ਜਿਹੜੇ ਤੁਰਕ ਸੀਗੇ ਉਹ ਗੈਰ ਮੁਸਲਮਾਨਾਂ ਤੇ ਹਮਲਾ ਕਰ ਦਿੰਦੇ ਸੀਗੇ। ਇੱਕ ਦਿਨ ਜਦੋਂ ਬਾਬਾ ਜੀ ਕਹਿੰਦੇ ਚਾਰ ਮੀਨਾਰ ਦੇ ਕੋਲੇ ਰਸਦ ਲੈਣ ਦੇ ਲਈ ਪਹੁੰਚੇ ਤਾਂ ਤੁਰਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਬਾਬਾ ਜੀ ਨੇ ਵੀ ਬੜੇ ਤੁਰਕ ਨੇ ਜਿਹੜੇ ਗੱਡੀ ਚਾੜ੍ਹੇ ਗੋਲੀਆਂ ਨਾਲ, ਸ਼ਸਤਰਾਂ ਨਾਲ। ਤਾਂ ਉਹ ਉਹਨਾਂ ਦਾ ਘੋੜਾ ਤੇ ਬਾਬਾ ਜੀ ਫੱਟੜ ਹੋ ਕੇ ਫੱਟੜ ਹਾਲਤ ਦੇ ਵਿੱਚ ਇੱਥੇ ਪਹੁੰਚੇ ਤੇ ਇੱਥੇ ਆ ਕੇ ਕਹਿੰਦੇ ਬਾਬਾ ਜੀ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਤੁਰਕ ਫੌਜ ਪਿੱਛੇ ਆ ਰਹੀ ਹੈ, ਉਹ ਬਾਣੇ ਦੀ ਤੇ ਸਿੱਖੀ ਦੀ ਬੇਅਦਬੀ ਕਰੇਗੀ, ਕੋਈ ਰਸਤਾ ਦਿਖਾਓ। ਤਾਂ ਕਹਿੰਦੇ ਇਸ ਸਥਾਨ ਦੇ ਉੱਤੇ ਧਰਤੀ ਸੀ ਜਿਹੜੀ ਇੱਕਦਮ ਉਹਦੇ ਵਿੱਚ ਪਾੜ ਪੈ ਗਿਆ ਤੇ ਬਾਬਾ ਜੀ ਆਪਣੇ ਘੋੜੇ ਸਮੇਤ ਇਸ ਧਰਤੀ ਦੇ ਵਿੱਚ ਸਮਾ ਗਏ ਸੀਗੇ ਇਸ ਜਗ੍ਹਾ ਦੇ ਉੱਤੇ। ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਸਥਾਨ ਹੈ ਬਣਾਇਆ ਹੋਇਆ ਗੁਰਦੁਆਰਾ ਬਾਬਾ ਅਲਬੇਲ ਸਿੰਘ। ਅਸਥਾਨ, ਸ਼ਹੀਦੀ ਅਸਥਾਨ ਬਾਬਾ ਅਲਬੇਲ ਸਿੰਘ ਜੀ। ਇਹ ਉਹਨਾਂ ਦੇ ਸ਼ਸਤਰ ਨੇ। ਹੈਦਰਾਬਾਦ ਦੇ ਵਿੱਚ ਇਹ ਗੁਰੂ ਘਰ ਜਿਹੜਾ ਸੁਸ਼ੋਭਿਤ ਹੈ। ਸੋ ਤੁਸੀਂ ਮੇਰੇ ਨਾਲ ਦਰਸ਼ਨ ਕਰੇ ਨੇ ਹੈਦਰਾਬਾਦ ਦੇ ਵਿੱਚ ਮੌਜੂਦ ਗੁਰੂ ਘਰਾਂ ਦੇ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਇੱਥੋਂ ਆਪਾਂ ਕੋਸ਼ਿਸ਼ ਕਰਦੇ ਹਾਂ ਚਾਲੇ ਪਾ ਕੇ ਦਸਮ ਪਾਤਸ਼ਾਹ ਦੀ ਕਿਰਪਾ ਦੇ ਨਾਲ ਡਾਇਰੈਕਟ ਨਾਂਦੇੜ ਸਾਹਿਬ ਨੂੰ ਰੁਕੀਏ। ਬਾਕੀ ਦਸਮ ਪਾਤਸ਼ਾਹ ਦੀ ਜਿੱਦਾਂ ਜਿੱਦਾਂ ਮੌਜ ਹੋਣੀ ਹੈ ਤੇ ਚੈਨਲ ਨਾਲ ਬਣੇ ਰਹੋ। ਜਿਹੜੇ ਵੀਰ ਨਵੇਂ ਜੁੜੇ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।